ਪਰ ਮੰਮਾ ਦੀ ਖੰਘ ਜਿਹੜੀ ਲੋਟ ਨਹੀਂ ਆਈ ਜਾਂਦੀ। ਕਾਲੀ ਖੰਘ ਹੋਵੇ, ਪੀਲੀ ਖੰਘ ਹੋਵੇ।
ਇਹਨਾਂ ਨੂੰ ਐ ਬਣਾ ਕੇ
ਰਾਤ ਨੂੰ ਕਈ ਵਾਰੀ 1 ਵਜੇ, ਕਈ ਵਾਰੀ 2 ਵਜੇ ਤੱਕ ਲਗਾਤਾਰ ਖੰਘ ਆਈ ਜਾਣੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਪਰ ਮੰਮਾ ਦੀ ਖੰਘ ਜਿਹੜੀ ਲੋਟ ਨਹੀਂ ਆਈ ਜਾਂਦੀ ਸੀ। ਫਿਰ ਅਸੀਂ ਜਦੋਂ ਲੋਹੜੀ ਤੇ ਗਏ ਸੀ, ਉਦੋਂ ਵੀ ਸਾਨੂੰ ਦੱਸਿਆ ਸੀਗਾ ਚਾਚੀ ਜੀ ਨੇ ਤੇ ਭੂਆ ਜੀ ਹੋਰਾਂ ਨੇ ਵੀ ਦੱਸਿਆ ਸੀਗਾ। ਭੂਆ ਉਹਨਾਂ ਨੇ ਦੱਸਿਆ ਸੀ ਕਿ ਐਂ ਐਂ ਕਰਕੇ ਉਹ ਐਂ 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 ਕੀ ਹੈ ਉਹ। ਹੁਣ ਪਹਿਲਾਂ ਅਸੀਂ ਐਕਸਪੈਰੀਮੈਂਟ ਕਰਾਂਗੇ ਮੰਮਾ ਤੇ, ਫਿਰ ਤੁਹਾਨੂੰ ਦੱਸਾਂਗੇ, ਕਿਉਂਕਿ ਸਾਨੂੰ ਤਾਂ ਖੰਘ ਲੱਗੀ ਨਹੀਂ, ਮੰਮਾ ਨੂੰ ਜ਼ਿਆਦਾ ਖੰਘ ਲੱਗੀ ਹਨਾ। ਸੁੱਕੀ ਖੰਘ ਦਾ ਇਲਾਜ ਹੈ ਇਹ?
ਨਹੀਂ ਨਹੀਂ, ਖੰਘ ਦਾ ਇਲਾਜ ਹੈ ਸੁੱਕੀ।
ਅੱਛਾ, ਖੰਘ ਕੋਈ ਮਰਜ਼ੀ ਹੋਵੇ, ਕਾਲੀ ਖੰਘ ਹੋਵੇ, ਪੀਲੀ ਖੰਘ ਹੋਵੇ, ਰੰਗ ਰੰਗੀ ਹੋਵੇ। ਪਹਿਲਾਂ 10 ਕੁ ਮਿੰਟ ਐਂ ਧੂੰਆਂ ਸੇਕਣਾ, ਫਿਰ ਬਾਲ ਲੈਣੀ ਹੈ ਚੁੱਲ੍ਹੇ 'ਚ ਅੱਗ ਤੇ ਉੱਤੇ ਰੱਖ ਲੈਣਾ ਤਵਾ। ਫਿਰ ਆਪਾਂ ਲੈਣੇ ਕੇਲੇ। ਇਹਨਾਂ ਨੂੰ ਆਪਾਂ ਧੋ ਲਿਆ ਸੀ ਤੇ ਧੋਣ ਤੋਂ ਬਾਅਦ ਇਹਨਾਂ ਨੂੰ ਕਾਫੀ ਟਾਈਮ ਰੱਖਿਆ।
ਮੈਨੂੰ ਐਂ ਲੱਗਦਾ ਜਿਵੇਂ ਠੰਡ ਜਿਹੀ ਮਰੀ ਜਾਂਦੀ।
ਇਹਨਾਂ ਨੂੰ ਚੰਗੀ ਤਰ੍ਹਾਂ ਕਾਲਾ ਕਾਲਾ ਕਰ ਲੈਣਾ ਤੇ ਸਵਾਹ ਪਾਉਣੀ ਹੈ ਵਿੱਚ। ਇਹਨਾਂ ਦੀ ਸਵਾਹ ਬਣਾਉਣੀ।
ਇਹਨਾਂ ਨੂੰ ਪੂਰਾ ਰਾੜ ਲੈਣਾ।
ਮਚਾ ਮਚਾ।
ਅੱਛਾ, ਮਚਾ ਲੈਣਾ। ਇਹਨਾਂ ਨੂੰ ਐ ਬਣਾ ਕੇ ਫਿਰ ਮਿਕਸੀ 'ਚ ਪੀਹ ਲੈਣੇ, ਕਾਲੇ ਕਰ ਲੈਣੇ ਪੂਰੇ। ਪੂਰੀ ਤਰ੍ਹਾਂ ਮੱਚਣੇ ਚਾਹੀਦੇ। ਇਹਦੇ ਵਿੱਚ ਜਿਹੜਾ ਪਾਣੀ ਜਾਂਦਾ ਸਾਰਾ ਸੁੱਕਣਾ ਚਾਹੀਦਾ।
ਇਹ ਜੀ ਮਿਕਸੀ ਲੈ ਕੇ ਪਹਿਲਾਂ ਉਹਨੂੰ ਪੀਹ ਲੈਣਾ, ਜਿਹੜੇ ਕਾਲੇ ਕਾਲੇ ਤੁਸੀਂ ਛਿਲਕੇ ਕਰ ਲਏ ਹੋਣਗੇ। ਖੰਘ ਦਿਖਾ ਦਿਓ ਆਪਦੀ ਖੰਘ ਕੇ। ਇਹ ਸੀ ਅੱਜ ਦੀ ਦਵਾਈ। ਪਹਿਲਾਂ ਮੰਮਾ ਤੇ ਐਕਸਪੈਰੀਮੈਂਟ ਕਰ ਲਈਏ ਵੀ ਠੀਕ ਹੁੰਦੀ ਹੈ ਕਿ ਨਹੀਂ, ਫਿਰ ਦੱਸਾਂਗੇ ਰਿਜ਼ਲਟ। ਇਹ ਸੀਗੀ ਖੰਘ ਵਾਸਤੇ ਦਵਾਈ ਜੋ ਕਿ ਅਸੀਂ ਮੰਮਾ ਵਾਸਤੇ ਬਣਾਈ ਸੀ ਤੇ ਫਸਟ ਡੇ ਮੰਮਾ ਨੇ ਜਦੋਂ ਟਰਾਈ ਕੀਤਾ ਤਾਂ ਮੰਮਾ ਰਾਤ ਨੂੰ ਇੱਕ ਚਮਚ ਕਹਿ ਲਓ ਦਵਾਈ ਕਹਿ ਲਓ ਉਹ ਬਣਾਈ ਸੀਗੀ, ਉਹ ਲੈ ਕੇ ਤੇ ਚਾਹ ਪੀ ਕੇ ਮੰਮਾ ਪੈ ਗਏ। ਰਾਤ ਨੂੰ ਲਈ ਸੀਗੀ ਤੇ ਜਮਾਂ ਖੰਘ ਨਹੀਂ ਆਈ। ਨਾਰਮਲੀ ਹੁਣ ਅਸੀਂ ਜਿਵੇਂ ਪਹਿਲਾਂ ਹੁੰਦੇ ਸੀਗੇ ਹੈ ਨਾ, ਬਾਹਲੀ ਜ਼ਿਆਦਾ ਖੰਘ ਛਿੜ ਪੈਂਦੀ ਸੀ ਰਾਤ ਨੂੰ, ਕਈ ਵਾਰੀ 1 ਵਜੇ, ਕਈ ਵਾਰੀ 2 ਵਜੇ ਤੱਕ ਲਗਾਤਾਰ ਖੰਘ ਆਈ ਜਾਣੀ। ਉਸ ਨਾਲ ਨਾ ਮੰਮਾ ਦੇ ਢਿੱਡ 'ਚ ਵੀ ਸੋਜਾ ਹੋ ਗਿਆ ਸੀਗਾ ਤੇ ਪਰ ਹੁਣ ਸਹੀ ਹੈ। ਮੰਮਾ ਰਾਤ ਨੂੰ ਕਈ ਵਾਰੀ ਲੈ ਕੇ ਪੈ ਜਾਂਦੇ ਆ ਤੇ ਵਧੀਆ ਖੰਘ ਨਹੀਂ ਆਉਂਦੀ ਗੀ ਤੇ ਖੰਘ 'ਤੇ ਕੰਟਰੋਲ ਵੀ ਹੈ। ਤਾਂ ਹੋਪ ਕਰਦੇ ਤੁਹਾਨੂੰ ਇਹ ਵਧੀਆ ਲੱਗਿਆ ਹੋਊਗਾ। ਜੇ ਤੁਸੀਂ ਵੀ ਟਰਾਈ ਕਰਨੇ ਤਾਂ ਵਧੀਆ ਟਰਾਈ ਕਰਿਓ ਤੇ ਸਾਨੂੰ ਇਸ ਦਾ ਰਿਜ਼ਲਟ ਬਹੁਤ ਵਧੀਆ ਲੱਗਿਆ ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਿਓ। Thank you so much. Like ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ।